ਤੁਸੀਂ ਕਰੋ ਨਾ ਹੀ ਹੁਣ
ਹਿੰਦੂ ਸਾਰੇ ਹਿੰਦੂ
ਜਿੱਧਰ ਨੂੰ ਮਰਜ਼ੀ ਆ ਜਾ ਯਾਰ, ਜਿੱਧਰ ਨੂੰ ਮਰਜ਼ੀ ਆ ਜਾ।
ਹੋਏਗੀ ਤੇਰੇ ਦਾ ਦਮ ਹੈ ਤਾਂ ਰੋਕ ਲੈ।
ਠੀਕ ਹੈ ਫਿਰ। ਕੀ ਰਾਮਲੀਲਾ ਨਹੀਂ ਚਲੇਗੀ, ਨਹੀਂ ਚਲੇਗੀ।
ਇਹ ਰੌਲਾ, ਇਹ ਵਿਰੋਧ ਹੋ ਰਿਹਾ ਹੈ ramleela ਨੂੰ ਲੈ ਕੇ, ਕਿਉਂਕਿ ਇੱਥੇ ਸ਼੍ਰੀ ਰਾਮ, ਲਕਸ਼ਮਣ ਜੀ, ਹਨੂੰਮਾਨ ਜੀ ਸਣੇ ਹੋਰ ਕਈ ਕਿਰਦਾਰ ਬੱਚਿਆਂ ਅਤੇ ਮਹਿਲਾਵਾਂ ਦੇ ਵੱਲੋਂ ਨਿਭਾਏ ਜਾ ਰਹੇ ਨੇ, ਜਿਸ ਨੂੰ ਲੈ ਕੇ ਹਿੰਦੂ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ।
ਤੁਸੀਂ ਕਰੋ ਨਾ ਹੀ ਹੁਣ
ਹਿੰਦੂ ਸਾਰੇ ਹਿੰਦੂ ਹੋਏਗੀ ਤੇਰੇ ਦਾ ਦਮ ਹੈ ਤਾਂ ਰੋਕ ਲੈ।
ਠੀਕ ਹੈ ਫਿਰ।
ਤਸਵੀਰਾਂ mohali ਦੇ ਢਕੋਲੀ ਦੀ ਰਹਿਮਤ ਹੋਮਜ਼ ਦੀਆਂ ਨੇ, ਜਿੱਥੇ ਕੁਝ ਬੱਚਿਆਂ ਅਤੇ ਮਹਿਲਾਵਾਂ ਦੇ ਵੱਲੋਂ ramleela ਤੋਂ ਪਹਿਲਾਂ ਇਹ ਕਿਰਦਾਰ ਨਿਭਾਉਣ ਦੀ ਤਿਆਰੀ ਕੀਤੀ ਜਾ ਰਹੀ ਸੀ, ਪਰ ਹਿੰਦੂ ਜਥੇਬੰਦੀਆਂ ਨੇ ਸਾਫ਼ ਤੌਰ ਤੇ ਕਹਿ ਦਿੱਤਾ ਕਿ ਜੇਕਰ ਕੋਈ ਮਹਿਲਾ ਇਹ ਕਿਰਦਾਰ ਨਿਭਾਏਗੀ ਤਾਂ ਫਿਰ ਵਿਰੋਧ ਹੋਵੇਗਾ।
प्रधान जी, हमारी ramleela ये सैंतालीस से पहले की है, मनी माजरे की गणेश मंडल क्लब के नाम से। आज तक रिकॉर्ड है, यहाँ कोई लेडीज रोल नहीं करती। खासकर जो नाम आपने बोले हैं हनुमान जी का, उसका पुरुष के रूप में ही पूजन होता है, लेडीज के रूप में पूजन नहीं होता कहीं भी। परशुराम जी बाल ब्रह्मचारी हैं, हम डायलॉग हैं, अति क्रोधी हूँ, निर्मोही हूँ, तो उन्होंने भी शादी नहीं की, उनका भी आवाहन होता है, चिरंजीवी हैं। तो अगर हम ऐसे करेंगे अलग से, हालांकि जो लेडीज हैं या जो महिलाएं हैं वो शक्ति रूपीण मानना है, शक्ति रूपा है। या देवी सर्वभूतेषु शक्ति रूपिण, उनसे शक्ति ली जाती है। राम ने भी उनकी पूजा की है, शक्ति ली है, लेकिन राम नहीं बन सकती वो, हनुमान का रोल नहीं अदा कर सकती।
ਵੀਰ ਜੀ ਦੇਖੋ, ਵਿਰੋਧ ਕੋਈ ਨਹੀਂ, ਉਹ ਸਾਡੀਆਂ ਭੈਣਾਂ ਹੈ, ਮਾਵਾਂ ਭੈਣਾਂ, ਅਸੀਂ ਉਹਨਾਂ ਦੀ ਇੱਜ਼ਤ ਕਰਦੇ ਹਾਂ, ਠੀਕ ਹੈ। ਔਰ ਅਸੀਂ ਆਪ ਚਾਹੁੰਦੇ ਹਾਂ ਵੀ ਇਹ ਜਿਹੜਾ ramleela ਦਾ ਮੰਚਨ ਹੋ ਰਿਹਾ, ਇਹ ਹਰੇਕ ਜਗ੍ਹਾ ਹੋਵੇ, ਠੀਕ ਹੈ, ਪਰ ਹੋਵੇ ਧਾਰਮਿਕ ਭਾਵਨਾਵਾਂ ਦੇ ਵਿੱਚ ਰਹਿ ਕੇ, ਠੀਕ ਹੈ। ਇਹ ਜਿਹੜੇ ਤਿੰਨ ਚਾਰ ਪਾਤਰ ਇਹਨਾਂ ਨੇ ਬਣਾਏ ਹੈ, ਪਰਸ਼ੂਰਾਮ ਜੀ, ਹਨੂੰਮਾਨ ਜੀ, ਸ਼੍ਰੀ ਲਕਸ਼ਮਣ ਜੀ, ਸ਼੍ਰੀ ਰਾਮ ਜੀ, ਇਹ ਜਿਹੜੇ ਪਾਤਰ, ਇਹਨਾਂ ਨੂੰ ਅਸੀਂ ਰਿਕੁਐਸਟ ਕਰ ਰਹੇ ਹਾਂ ਵੀ ਮੈਡਮ ਤੁਸੀਂ ਜਾਂ ਤਾਂ ਕੰਜਕ ਤੋਂ ਕਰਾਓ, ਵੀ ਦਸ ਸਾਲ ਜਾਂ ਬਾਰਾਂ ਸਾਲ ਦੀ ਜੋ ਜਿਹੜੀ ਬੱਚੀਆਂ ਉਹਨਾਂ ਤੋਂ ਕਰਾਓ, ਨਹੀਂ ਤਾਂ ਇਹ ਜੈਂਟਸ ਤੋਂ ਕਰਾਓ ਰੋਲ। ਸਾਡੀ ਇਹ ਮੰਗ ਹੈ, ਹੋਰ ਕੁਝ ਨਹੀਂ। ਵੀ ਜੇ ਚੇਂਜ ਕਰ ਦਿੰਦੇ ਆ ਤਾਂ ਅਸੀਂ ਉਹਨਾਂ ਦਾ ਖੁੱਲ੍ਹ ਕੇ ਸਾਥ ਦੇਵਾਂਗੇ, ਨਾਲ ਖੜ੍ਹ ਕੇ ਕਰਾਵਾਂਗੇ ਅਸੀਂ।
ਅਸੀਂ ਕੋਈ ਉਹਦਾ ਮਤਲਬ ਵੀ ਨਾ ਕਰਾਉਣ ਦੇ ਵਿੱਚ ਸਾਡੀ ਕੋਈ ਉਹ ਨਹੀਂ ਹੈ। ਸਾਡੀ ਸਿਰਫ ਇਹ ਹੈ ਵੀ ਜਿਹੜੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚ ਰਹੀ ਹੈ ਵੀ ਉਹ ਨਾ ਪਹੁੰਚਾਓ, ਮਰਿਆਦਾ 'ਚ ਰਹਿ ਕੇ ਕਰੋ ਜੋ ਵੀ ਕੰਮ ਕਰਨਾ ਹੈ। ਸਰ, ਅਸੀਂ ਕਹਿੰਦੇ ਮਹਿਲਾਵਾਂ ਦਾ ਰੋਲ ਕਰਨ। ਅਸੀਂ ਸਿਰਫ ਤਿੰਨ ਜਾਂ ਚਾਰ ਪਾਤਰ ਹੈ ਜਿਹੜੇ ਉਹਨਾਂ ਨੂੰ ਕਹਿ ਰਹੇ ਹੈ ਵੀ ਉਹ ਸੁੱਚਮਤਾ ਵਾਲੇ ਆ ਵੀਰ ਜੀ, ਉਹ ਨਹੀਂ ਜਾਂਦੇ ਸੀਗੇ, ਉਹ ਬ੍ਰਹਮਚਾਰੀ ਸੀਗੇ, ਠੀਕ ਹੈ ਨਾ, ਵੀ ਉਹ ਉਹ ਰੋਲ ਚੇਂਜ ਕਰਨਾ। ਅਸੀਂ ਕਹਿੰਦੇ ਤੁਸੀਂ ਲੇਡੀਜ਼ ਤੋਂ ਹੀ ਕਰਾਉਣਾ, ਬੱਚੀਆਂ ਤੋਂ ਕਰਾ ਲਓ, ਕੰਜਕਾਂ ਤੋਂ ਕਰਾ ਲਓ, ਬਾਰਾਂ ਬਾਰਾਂ ਸਾਲ ਦੀਆਂ ਕੁੜੀਆਂ ਕਰ ਲੈਣਗੀਆਂ, ਅਸੀਂ ਨਾਲ ਹੈ। ਨਹੀਂ ਕਰ ਸਕਦੇ ਤੁਸੀਂ ਜੈਂਟਸ ਤੋਂ ਕਰਾ ਲਓ।
ਉਧਰ ramleela ਆਯੋਜਨ ਕਰਨ ਵਾਲੇ ਏਕਤਾ ਨਾਗਪਾਲ ਦਾ ਕਹਿਣਾ ਸੀ ਕਿ ਜੇ ਸੀਤਾ ਦਾ ਕਿਰਦਾਰ ਪੁਰਸ਼ ਨਿਭਾ ਸਕਦੇ ਨੇ ਤਾਂ ਮਹਿਲਾ ਸ਼੍ਰੀ ਰਾਮ ਦਾ ਕਿਰਦਾਰ ਕਿਉਂ ਨਹੀਂ ਕਰ ਸਕਦੀ।
ਇਸ ਵਾਰੀ ਹੈਗਾ, ਇੱਕ ਤਾਂ ਇਹਦੀ ਸਪੈਸ਼ਲਿਟੀ ਹੈ ਕਿ ਇਹ ਵਿਸ਼ਵ ਦੀ ਪਹਿਲੀ ਡਿਜੀਟਲ ਮਹਿਲਾਵਾਂ ਦੁਆਰਾ ਮੰਚਿਤ ramleela ਹੈ। ਇਸ ਵਾਰੀ ਅੱਸੀ ਦੇ ਕਰੀਬ ਸਾਡੀਆਂ ਜੋ ਹੈ ਭੈਣ ਬੇਟੀਆਂ, ਮਾਤਾਵਾਂ ਜੋ ਰੋਲ ਪਲੇ ਕਰ ਰਹੀਆਂ, ਮੇਬੀ ਅੱਸੀ ਤੋਂ ਜ਼ਿਆਦਾ ਵੀ ਹੋ ਜਾਣ। ਦੂਜੀ ਇਹਦੀ ਜੋ ਗੱਲ ਹੈ, ਖਾਸੀਅਤ ਹੈ ਕਿ ਆਪਣੇ ਇਲਾਕੇ ਦੀ, ਆਪਣੇ ਖੇਤਰ ਦੀ ਇਹ ਪਹਿਲੀ ramleela ਹੋਏਗੀ ਜੋ ਆਡੀਟੋਰੀਅਮ 'ਚ ਹੋ ਰਹੀ ਹੈ। ਨਹੀਂ ਤਾਂ ਤੁਸੀਂ ਜਦੋਂ ਵੀ ramleela ਬਾਰੇ ਸੋਚਦੇ ਹੋ ਤਾਂ ਇਹ ਖੁੱਲ੍ਹੇ 'ਚ ਹੀ ਹੁੰਦੀ ਹੈ ਹਮੇਸ਼ਾ। ਅਸੀਂ ਇਸ ਵਾਰੀ ਇਹ ਸੋਚਿਆ ਕਿ ਅਸੀਂ ਜ਼ਰੂਰੀ ਹੈ ਕਿ ਅਸੀਂ ਜੋ ਹੈ ਹੀਰੋ ਹੀਰੋਇਨ ਦੀਆਂ ਪਿਕਚਰਾਂ ਹੀ ਦੇਖਣ ਨੂੰ ਏ ਸੀ ਹਾਲ 'ਚ ਜਾਣਾ, ਅਸੀਂ ਕਦੇ ਰੱਬ ਦਾ ਨਾਂ ਲੈਣ ਨੂੰ ਕਿਉਂ ਨਹੀਂ ਏ ਸੀ ਹਾਲ 'ਚ ਜਾ ਸਕਦੇ? ਅਸੀਂ ਇਹ ਸੋਚ ਕੇ ਇਸ ਵਾਰੀ ਇੰਦਰਧਨੁਸ਼ ਆਡੀਟੋਰੀਅਮ ਸੈਕਟਰ ਪੰਜ ਪੰਚਕੂਲਾ 'ਚ ਰੱਖੀ ਹੈ। ਫਿਰ ਨੰਬਰ ਤਿੰਨ, ਜੋ ਇਸ ramleela ਦੀ ਜੋ ਖੂਬ ਖਾਸੀਅਤ ਹੈ, ਉਹ ਹੈਗੀ ਕਿ ਤੁਸੀਂ ਅੱਜ ਤੱਕ ਆਈ ਪੀ ਐਲ ਜਾਂ ਕ੍ਰਿਕਟ ਮੈਚ ਜਾਂ ਇਹੋ ਜਿਹੀਆਂ ਚੀਜ਼ਾਂ ਲਾਈਵ ਦੇਖੀਆਂ ਹੋਣੀਆਂ। ਪਹਿਲੀ ਵਾਰੀ ਹੋ ਰਿਹਾ ਹੈ ਕਿ ਆਪਣੇ ਦੇਸ਼ ਦੀ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਹੈ, ਉਹਦੇ 'ਚ ਲਗਭਗ ਪੰਤਾਲੀ ਤੋਂ ਪੰਜਾਹ ਕਰੋੜ ਲੋਕਾਂ ਤੱਕ ਸਾਡੀ ramleela live ਜਾਏਗੀ। ਦੇਖੋ ਜੀ, ਦੇਵੀ ਦੇਵਤਾ ਦਾ ਅਪਮਾਨ ਹੈ ਜੇ ਮਤਲਬ ਮਹਿਲਾਵਾਂ ਜੇ ਉਹ ਰੋਲ ਕਰਨ ਤਾਂ ਇਹਨਾਂ ਦੇ ਸਾਰਿਆਂ ਦੇ ਘਰ ਜੋ ਹੈ ਨਾ ਦੇਵੀਆਂ ਦੀਆਂ ਫੋਟੋਆਂ ਜ਼ਰੂਰ ਲੱਗੀਆਂ ਹੋਣੀਆਂ। ਉਹਨਾਂ ਨੂੰ ਮੱਥੇ ਟੇਕ ਕੇ ਨਿਕਲਦੇ ਆ ਬਾਹਰ ਆ ਕੇ ਸਾਡੀਆਂ ਵਰਗੀਆਂ ਔਰਤਾਂ ਨੂੰ ਦਬਾਉਣ ਲਈ। ਦੁਰਗਾ ਮਾਤਾ ਦੀ ਮੂਰਤੀ ਇਹਨਾਂ ਦੇ ਘਰ ਲੱਗੀ ਹੋਏਗੀ, ਦੁਰਗਾ ਮਾਤਾ ਨੂੰ ਮੱਥਾ ਟੇਕ ਕੇ ਆਉਂਦੇ ਹੋਣਗੇ ਕਿ ਮਾਤਾ ਸਾਨੂੰ ਸ਼ਕਤੀ ਦੇਈਂ ਕਿ ਅਸੀਂ ਬਾਹਰ ਔਰਤਾਂ ਨੂੰ ਦੱਬ ਸਕੀਏ ਜਾ ਕੇ। ਦੇਖੋ ਜੀ, ਇਹ ਡੈਮੋਕ੍ਰੈਟਿਕ ਕੰਟਰੀ ਹੈ, ਜੋ ਕਹਿ ਰਹੇ ਉਹ ਵੀ ਸਾਡੇ ਭਰਾ ਹੈ, ਬਹੁਤ ਉਹਨਾਂ ਦੀ ਸੋਚ ਵੱਖਰੀ ਹੈ। ਆਪਣੇ ਦੇਸ਼ 'ਚ ਹਰ ਕਿਸੇ ਨੂੰ ਆਵਦੀ ਗੱਲ ਰੱਖਣ ਦਾ ਅਧਿਕਾਰ ਹੈ ਅਤੇ ਉਹ they have all the rights. ਜੋ ਕਰ ਰਹੇ ਆ ਉਹਨਾਂ ਨੂੰ ਉਹ ਲੀਗਲੀ ਜੋ ਵੀ ਕਰਨ ਉਹਨਾਂ ਨੂੰ ਹੱਕ ਹੈ, ਅਸੀਂ ਕਿਸੇ ਦਾ ਹੱਕ ਮਾਰ ਹੀ ਨਹੀਂ ਸਕਦੇ। ਪਰ ਇਹ ਅਸੀਂ ਕਹਿੰਦੇ ਹਾਂ ਕਿ ਸਾਡਾ ਹੱਕ ਵੀ ਕੋਈ ਨਾ ਮਾਰੇ।
ਹਿੰਦੂ ਜਥੇਬੰਦੀਆਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਜਦਕਿ ਪ੍ਰਬੰਧਕ ਇਸ ਨੂੰ ਸਹੀ ਮੰਨ ਰਹੇ ਨੇ। ਸ਼ਬਦੀ ਹਮਲੇ ਚੱਲ ਰਹੇ ਨੇ, ਪਰ ਵਿਵਾਦ ਕਦੋਂ ਸੁਲਝੇਗਾ ਇਹ ਵੇਖਣਾ ਹੋਵੇਗਾ। mohali ਤੋਂ ਦਲਜੀਤ ਸਿੰਘ ਦੀ ਰਿਪੋਰਟ, PTC news.